The Mike Report ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਲਖਵਿੰਦਰ ਸਿੰਘ ਇਸ ਸਮੇਂ ਮੌਜੂਦ ਹਾਂ ਮੂਨਕ ਸ਼ਹਿਰ ਦੇ ਕੰਢੇ ਤੇ, ਜਿਹੜਾ ਘੱਗਰ ਹੈ ਉੱਥੇ ਅਸੀਂ ਇਸ ਸਮੇਂ ਆਏ ਹੋਏ ਹਾਂ ਤੇ ਜਿਹੜੇ ਮੌਜੂਦਾ ਹਾਲਾਤ ਨੇ ਘੱਗਰ ਦੇ ਉਹ ਬਹੁਤ ਚਿੰਤਾਜਨਕ ਨੇ। ਜਿਹੜਾ ਪਾਣੀ ਹੈ ਲਗਾਤਾਰ ਘੱਗਰ ਦੇ ਵਿੱਚ ਜਿਹੜਾ ਉਹ ਵੱਧ ਰਿਹਾ ਹੈ। ਲਗਭਗ ਕੱਲ੍ਹ ਨਾਲੋਂ ਅੱਧੀ ਫੁੱਟ ਤੋਂ ਜ਼ਿਆਦਾ ਪਾਣੀ ਹੈ ਜਿਹੜਾ ਉਹ ਘੱਗਰ ਦੇ ਵਿੱਚ ਵੱਧ ਚੁੱਕਿਆ ਹੈ ਤੇ ਕੱਲ੍ਹ ਨਾਲੋਂ ਜਿਹੜੀ ਪਾਣੀ ਦੀ ਸਪੀਡ ਹੈ ਉਹ ਵੀ ਤੇਜ਼ ਹੈ ਤੇ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਬਾਰਿਸ਼ਾਂ ਦਾ ਦੌਰ ਹੈ ਉਹ ਵੀ ਜਾਰੀ ਹੈ। ਲਗਾਤਾਰ ਬਾਰਿਸ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਉਹਦੇ ਨਾਲ ਵੀ ਜਿਹੜਾ ਘੱਗਰ ਦਾ ਪਾਣੀ ਦਾ ਲੈਵਲ ਹੈ ਉਹ ਹੋਰ ਜ਼ਿਆਦਾ ਵੱਧ ਰਿਹਾ ਤੇ ਬਚਾਓ ਕਾਰਜ ਵੀ ਲਗਾਤਾਰ ਲੋਕ ਨੇ ਜਿਹੜੇ ਕਰਦੇ ਪਏ ਨੇ। ਲੋਕ ਆਪਣੇ ਬਲਬੂਤੇ ਤੇ ਹੀ ਸਾਰੇ ਬਚਾਓ ਕਾਰਜ ਕਰਦੇ ਪਏ ਨੇ। ਸਰਕਾਰਾਂ ਦੇ ਮੰਤਰੀ ਨੇ ਜਿਹੜੇ ਉਹ ਜ਼ਿਆਦਾਤਰ ਫੋਟੋਆਂ ਖਿਚਾਉਣ ਜਾਂ ਆਪਣੇ ਸੋਸ਼ਲ ਮੀਡੀਆ ਜਿਹੜੇ ਉਹਨਾਂ ਦੇ ਹੈਂਡਲ ਨੇ ਉਹਨਾਂ ਨੂੰ ਚੱਲਦੇ ਰੱਖਣ ਦੇ ਮਾਰੇ ਥੋੜ੍ਹਾ ਮੋਟਾ ਦੌਰਾ ਕਰ ਜਾਂਦੇ ਨੇ। ਬਾਕੀ ਕਿਸੇ ਵੀ ਲੀਡਰਾਂ ਵੱਲੋਂ ਇੰਨਾ ਜ਼ਿਆਦਾ ਲੋਕਾਂ ਨੂੰ ਸਹਿਯੋਗ ਨਹੀਂ ਮਿਲਿਆ। ਲੋਕ ਆਪਣੇ ਦਮ ਤੇ, ਮੈਂ ਪਿੱਛੇ ਇੱਥੇ ਨੌਜਵਾਨਾਂ ਨਾਲ ਗੱਲ ਕੀਤੀ ਸੀ, ਉਹ ਪਿਛਲੇ ਅੱਠ ਦਿਨਾਂ ਦੇ ਤੋਂ ਦਿਨ ਰਾਤ ਘੱਗਰ ਤੇ ਆਪਣੇ ਆਪ ਹੈ ਜਿਹੜਾ ਉਹ ਬਚਾਓ ਕਾਰਜ ਕਰ ਰਹੇ ਨੇ। ਸਾਹਮਣੇ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਕਿਸਾਨ ਆ, ਮੈਂ ਦਿਖਾਊਂਗਾ, ਜਿਹੜਾ ਪਾਣੀ ਹੈ ਘੱਗਰ ਦਾ ਉਹ ਜਮਾ ਕੰਢੇ ਦੇ ਨਾਲ ਲੱਗਮਾ ਜਿਹੜਾ ਚੱਲਦਾ ਪਿਆ। ਇਹ ਕਦੋਂ ਵੀ ਕੋਈ ਚਿੰਤਾਜਨਕ ਹੈ ਜਿਹੜੀ ਸਥਿਤੀ ਹੋ ਸਕਦੀ ਹੈ। ਨਾਲ ਲੱਗਮੀ ਜਿਹੜੀ ਸੈਂਕੜੇ ਏਕੜ ਜ਼ਮੀਨ ਹੈ ਜਾਂ ਫਸਲ ਹੈ ਕਿਸਾਨਾਂ ਦੀ, ਉਹ ਬਰਬਾਦ ਹੋ ਸਕਦੀ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਘੱਗਰ ਤੋਂ ਫੁੱਟ ਕੁ ਥੱਲੇ ਪਾਣੀ ਰਹਿ ਗਿਆ। ਇਹ ਕੰਢਾ ਜੇ ਪਾਣੀ ਫੁੱਟ ਕੁ ਹੋਰ ਵੱਧਦਾ ਤਾਂ ਕੰਢੇ ਤੋਂ ਉੱਪਰ ਦੀ ਹੋ ਕੇ ਕਿਸਾਨਾਂ ਦੀ ਜਿਹੜੀ ਫਸਲ ਹੈ ਉਹਨੂੰ ਖਰਾਬ ਕਰ ਸਕਦਾ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਪ ਹੀ ਲਗਾਤਾਰ ਲੱਗੇ ਹੋਏ ਆ ਮਿੱਟੀ ਦੀਆਂ ਬੋ ਮਿੱਟੀ ਦੇ ਥੈਲੇ ਭਰਨ ਤੇ ਕੰਢਿਆਂ ਨੂੰ ਜਿਹੜਾ ਮਜ਼ਬੂਤ ਰੱਖਣ। ਕੰਢਿਆਂ ਤੇ ਤਰਪਾਲਾਂ ਵੀ ਰੱਖੀਆਂ ਗਈਆਂ ਨੇ ਤਾਂ ਕਿ ਜਿਹੜੇ ਕੰਢਿਆਂ ਦੀ ਮਿੱਟੀ ਹੈ ਉਹ ਖੁਰੇ ਨਾ ਤੇ ਕੰਢੇ ਥੋੜ੍ਹੇ ਸਖਤ ਹੋਣ ਤੇ ਜਿਹੜਾ ਇਹ ਘੱਗਰ ਹੈ ਇਹ ਤੋਂ ਬਚਿਆ ਜਾ ਸਕੇ। ਕਿਸਾਨਾਂ ਨੂੰ ਰੋਜ਼ ਹੁੰਦਾ ਆਸ ਹੁੰਦੀ ਹੈ, ਸਵੇਰੇ ਕਿਸਾਨ ਇਸੇ ਆਸ ਤੇ ਆਉਂਦੇ ਆ ਵੀ ਕੱਲ੍ਹ ਨੂੰ ਜਿਹੜਾ ਦਿਨ ਹੈ ਉਹ ਚੰਗਾ ਚੜੂ, ਜਿਹੜਾ ਘੱਗਰ ਦਾ ਲੈਵਲ ਹੈ ਉਹ ਘਟ ਜਾਣਾ। ਪਰ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਘੱਗਰ ਦਾ ਲੈਵਲ ਹੈ ਜਿਹੜਾ ਨਹੀਂ ਘਟ ਰਿਹਾ, ਲਗਾਤਾਰ ਜਿਹੜਾ ਘੱਗਰ ਹੈ ਉਹ ਵੱਧਦਾ ਜਾ ਰਿਹਾ। ਪਰ ਕਿਸਾਨਾਂ ਦੇ, ਲੋਕਾਂ ਦੇ ਤੇ ਸੇਵਾ ਦਾਨ ਕਰਨ ਵਾਲੇ ਲੋਕਾਂ ਦੇ ਹੌਸਲੇ ਬੁਲੰਦ ਨੇ। ਉਹ ਕੁਦਰਤ ਨੂੰ ਦੇ ਸਾਹਮਣੇ ਖੜ੍ਹ ਗਏ ਨੇ ਵੀ ਅਸੀਂ ਵੀ ਆਪਣੀ ਜਿੰਨੀ ਮਿਹਨਤ ਹੈ ਉਨੀ ਲਾਵਾਂਗੇ। ਪਰ ਤੁਸੀਂ ਦੇਖ ਸਕਦੇ ਹੋ ਜਿਹੜਾ ਘੱਗਰ ਹੈ ਇਸ ਸਮੇਂ ਜ਼ਿਆਦਾ ਆਇਆ ਹੋਇਆ, ਆਪਣੇ ਪੂਰੇ ਅਫਾਨ ਤੇ ਹੈ। ਲਗਾਤਾਰ ਪੰਜਾਬ ਨਾਲ ਚ ਬਾਰਿਸ਼ਾਂ ਹੁੰਦੀਆਂ ਨੇ, ਜਦੋਂ ਜਦੋਂ ਪਟਿਆਲੇ ਤੋਂ ਬਾਅਦ ਇਹ ਘੱਗਰ ਆਉਂਦਾ ਤਾਂ ਇਹਦੇ ਵਿੱਚ ਬਹੁਤ ਸਾਰੇ ਚੋਅ, ਨਾਲੇ ਤੇ ਲੋਕਲ ਸੂਏ ਜਾਂ ਸੀਵਰੇਜ ਦਾ ਪਾਣੀ ਬਹੁਤ ਜ਼ਿਆਦਾ ਘੱਗਰ ਦੇ ਵਿੱਚ ਆ ਜਾਂਦਾ। ਤਾਂ ਜਦੋਂ ਪੰਜਾਬ 'ਚ ਬਾਰਿਸ਼ ਹੁੰਦੀ ਹੈ ਤਾਂ ਵੀ ਜਿਹੜੇ ਘੱਗਰ ਦਾ ਲੈਵਲ ਹੈ ਪਾਣੀ ਦਾ ਉਹ ਜ਼ਿਆਦਾ ਵੱਧਦਾ। ਇਸ ਕਰਕੇ ਮੂਨਕ ਦੀਆਂ ਜਿਹੜੀਆਂ ਇਹ ਤਾਜ਼ਾ ਤਸਵੀਰਾਂ ਨੇ, ਇਸ ਸਮੇਂ ਇੱਥੇ ਥੋੜ੍ਹਾ ਖਤਰੇ ਦੀ ਜਿਹੜੀ ਸਥਿਤੀ ਉਹ ਬਣੀ ਹੋਈ ਹੈ। ਪਰ ਲੋਕਾਂ ਵੱਲੋਂ ਜਿਹੜੇ ਬਚਾਅ ਕਾਰਜ ਨੇ ਲਗਾਤਾਰ ਮੂਨਕ ਦੇ ਸ਼ਹਿਰ ਦੇ ਲੋਕਾਂ ਵੱਲੋਂ, ਕੋਲ ਦੇ ਜਿਨ੍ਹਾਂ ਦੇ ਖੇਤ ਆ ਕਿਸਾਨਾਂ ਦੇ ਉਹਨਾਂ ਵੱਲੋਂ, ਸਾਰੇ ਭਾਈਚਾਰਾ ਵੱਲੋਂ ਇੱਕ ਸਾਂਝੀਵਾਲਤਾ ਦੀ ਜਿਹੜੀ ਮਿਸਾਲ ਹੈ ਇਹ ਘੱਗਰ ਦੇ ਕੰਢਿਆਂ ਤੇ ਦਿੱਤੀ ਜਾ ਰਹੀ ਹੈ। ਧੰਨਵਾਦ, ਮਾਈਕ ਰਿਪੋਰਟ ਦੇ ਨਾਲ ਜੁੜੇ ਰਹੋ ਪਲ ਪਲ ਦੀ ਖਬਰ ਦੇਖਣ ਦੇ ਲਈ।